ਰਸਤੇ ਦੇ ਵਿੱਚ ਆ ਰਹੇ ਤੇ ਮੀਂਹ ਲੱਗ ਗਿਆ ਪੈਣ, ਫਿਰ ਅਸੀਂ ਪੁਲ ਦੇ ਥੱਲੇ ਖੜ੍ਹ ਗਏ। ਆਹ ਪੁਲ ਹੈਗਾ, ਪੁਲ ਦੇ ਥੱਲੇ ਖੜ੍ਹ ਗਏ। ਇਹ ਲੱਗ ਰਿਹਾ ਮੁੰਡਾ ਪਰਨਾ ਬੰਨ੍ਹਣ, ਕਹਿੰਦਾ ਮੈਨੂੰ ਪਰਨਾ ਬੰਨ੍ਹਣ ਦੇ, ਇਹਨੇ ਫਿਰ ਚਲਾਉਣਾ ਗਾ ਉਦੂੰ ਬਾਅਦ। ਤੇ ਬਾਕੀ ਹੁਣ ਚੱਲਦੇ ਆਂਗੇ, ਦੇਖਦੇ ਆਂਗੇ ਬਾਰਿਸ਼ ਹਟਦੀ ਹੈਗੀ। ਆਹ ਦੇਖੋ, ਬਾਰਿਸ਼ ਵਧੀਆ ਹੋ ਰਹੀ ਹੈਗੀ ਤੇ ਮੈਨੂੰ ਲੱਗਦਾ ਵੀ ਉੱਪਰੋਂ ਪੁਲ ਨਾ ਟੁੱਟ ਜੇ ਕਿਤੇ। ਅਸੀਂ ਪੁਲ ਉਹ ਸਾਹਮਣੇ ਮੈਨੂੰ ਲੱਗਦਾ ਉੱਪਰੋਂ ਪੁਲ ਦੇ ਦੋ ਟੋਟੇ ਹੋ ਗਏ ਮੇਰੇ ਹਿਸਾਬ ਨਾਲ, ਉਹ ਚੋਣ ਲੱਗ ਗਿਆ ਉੱਤੋਂ। ਬੰਨ੍ਹ ਲਾ ਹੁਣ। ਆਹ ਪੁਲ ਹੈਗਾ ਹਾਈਵੇ ਜਿਹੜਾ ਮੇਨ ਹੈ ਪਟਿਆਲੇ ਤੋਂ ਚੰਡੀਗੜ੍ਹ ਨੂੰ ਜਾਂਦਾ, ਬਹਾਦਰਗੜ੍ਹ। ਸਾਹਮਣੇ ਪੈ ਰਿਹਾ ਹੈਗਾ ਮੀਂਹ, ਦੇਖੋ ਵਧੀਆ ਕਣੀਆਂ ਹੋ ਰਹੀਆਂ ਨੇ ਪੂਰੀਆਂ। ਬਾਕੀ ਆ ਪੁਲ ਦੇ ਥੱਲੇ ਖੜ੍ਹੇ ਨੇ, ਮੀਂਹ ਤੋਂ ਬਚ ਰਹੇ ਨੇ ਵਿਚਾਰੇ। ਆਹ ਪੁਲ ਦੇ ਥੱਲੇ ਖੜ੍ਹੇ ਨੇ ਸਾਰੇ, ਅਸੀਂ ਵੀ ਪੁਲ ਦੇ ਥੱਲੇ ਖੜ੍ਹੇ ਆਂਗੇ। देखिए, बारिश हो ही रहा है और ਜੇ ਦੇਖੋ ਆਗੇ ਮਾੜਾ ਜਿਹਾ ਮੀਂਹ ਪਿਆ ਹੈਗਾ। ਆਹ ਦੇਖ ਰਿਹਾ ਤੇ ਪਾਣੀ ਦੇਖ ਕਿੰਨਾ ਖੜ੍ਹਾ ਤਾ, ਨਾਲੇ ਮਾੜਾ ਜਿਹਾ ਮੀਂਹ ਪਿਆ, ਕੋਈ ਜ਼ਿਆਦਾ ਨਹੀਂ ਪਿਆ ਹੈਗਾ। ਆਹ ਦੇਖੋ, ਬਿਲਕੁਲ ਥੋੜ੍ਹੇ ਜਿਹੇ ਮੀਂਹ ਨਾਲ ਇਹਦਾ ਘਾਟਾ ਵਾਧਾ ਜਿਹਾ ਹੋ ਗਿਆ। ਦੇਖੋ ਸਾਹਮਣੇ ਜੁਗਨੀ ਵਾਟਰਫਾਲ। ਇੱਧਰ ਜੀ ਗੁਰੂ ਘਰ ਆ ਬਹਾਦਰਗੜ੍ਹ ਸਾਹਿਬ ਦਾ। ਉਹ ਸਾਹਮਣੇ ਕਿਲ੍ਹੇ ਦੇ ਉੱਪਰ ਗੁਰੂ ਘਰ ਹੈਗਾ, ਪਰ ਉੱਧਰ ਹੁਣ ਜਾਣ ਨਹੀਂ ਦਿੰਦੇ ਹੈਗੇ ਕਿਲ੍ਹੇ ਤੇ ਸ਼ਾਇਦ। ਅਸੀਂ ਇੱਕ ਦਿਨ ਜਾ ਕੇ ਦੇਖਿਆ ਸੀ, ਜਾਣ ਨਹੀਂ ਦੇ ਰਹੇ ਹੈਗੇ। ਬਹਾਦਰਗੜ੍ਹ ਵੀ ਕਾਫੀ ਵਧੀਆ ਸ਼ਹਿਰ ਹੈਗਾ। ਤੇ ਅੱਛਾ, ਪਟਿਆਲੇ ਪਹੁੰਚ ਗਏ ਆਪਾਂ ਤੇ ਜਾ ਰਹੇ ਹਾਂ। ਬਾਰਿਸ਼ ਵਧੀਆ ਹੋ ਗਈ ਤੇ ਉਸ ਤੋਂ ਬਾਅਦ ਮਸਾਂ ਮੀਂਹ ਮੂੰਹ ਦੇ ਵਿੱਚੋਂ ਬਚ ਬੁਚ ਕੇ ਜੇ ਆਏ ਆਂਗੇ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਸੀਗੀ ਸਮਾਣੇ। ਤੇ ਹੁਣ ਬੱਬੂ ਆਗਾ ਮੁੰਡਾ, ਤੇ ਉਹਦੇ ਕੋਲੋਂ ਖਾਂਦੇ ਆਂਗੇ ਆਪਾਂ ਕੁਲਚੇ। ਬੱਬੂ ਬਹੁਤ ਵਧੀਆ ਕੁਲਚੇ ਬਣਾਉਂਦਾ ਹੈਗਾ। ਆਹ ਸਾਹਮਣੇ ਕਾਰਡ ਆ ਗਈ ਬੱਬੂ ਦੀ ਲੱਗੀ ਹੋਈ, ਤੇ ਬੜਾ ਵਧੀਆ ਹੈਗਾ ਮੁੰਡਾ। ਆਹ ਸਾਹਮਣੇ ਢੈਂਠਲ ਦਾ ਅੱਡਾ ਹੈਗਾ। ਆਹ ਜਿਹੜਾ ਭਾਖੜਾ ਦਾ ਪੁਲ ਹੈਗਾ, ਇਹਦੇ ਬਿਲਕੁਲ ਸਾਹਮਣੇ ਲਿਖਿਆ ਹੋਇਆ ਹੈਗਾ ਬੱਬੂ ਫਾਸਟ ਫੂਡ। ਤੇ ਉਰੀ ਖੜ੍ਹਦਾ ਹੈਗਾ ਮੁੰਡਾ ਇਹ ਪੱਕਾ ਹੀ। ਬੱਬੂ, ਕੀ ਹਾਲ ਆ? ਕਾਇਮ ਆ? ਤੇ ਬੱਬੂ ਅੱਜ ਆਪਾਂ ਨੂੰ ਖਵਾ ਰਿਹਾ ਹੈਗਾ ਕੁਲਚੇ ਟੌਪ ਦੇ। ਬੱਬੂ, ਫਿਰ ਰੋਜ਼ ਆਉਣਾ ਹੁੰਦਾ ਹੈਂ?
ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਖੜਦਾ ਹੁੰਦਾ?
ਸਵੇਰੇ 10 ਤੋਂ 7 ਵਜੇ ਤੱਕ।
ਬੱਬੂ ਭਾਈ ਸਵੇਰੇ 7 ਵਜੇ ਆਉਂਦਾ ਗਾ।
ਸਵੇਰੇ 7 ਤੋਂ 10 ਵਜੇ।
ਰਾਤ ਨੂੰ 10 ਵਜੇ ਤੱਕ ਖੜ ਜਾਂਦਾ ਗਾ। ਜਦੋਂ ਮਰਜ਼ੀ ਆ ਜਾਓ, ਬੜੇ ਟੌਪ ਦੇ ਕੁਲਚੇ ਬਣਾਉਂਦਾ ਗਾ। ਮੈਂ ਤੇ ਕਰਮਜੀਤ ਜਦੋਂ ਵੀ ਅਸੀਂ ਜਾਂਦੇ ਆ ਨਾ, ਤਾਂ ਇਹਦੇ ਲਈ ਵੀ ਖੜ ਕੇ ਜਾਂਦੇ ਹੁੰਦੇ ਆਗੇ। ਬਹੁਤ ਸਿਆਣਾ ਮੁੰਡਾ ਗਾ, ਜਦੋਂ ਮਰਜ਼ੀ ਆਓ। ਤੇ ਗੱਲ ਕਰੀਏ ਸਾਫ ਸਫਾਈ ਦੀ, ਬਹੁਤ ਟੌਪ ਦੀ ਸਾਫ ਸਫਾਈ। ਆਹ ਦੇਖੋ, ਐਨ ਵਧੀਆ ਪੂਰੀ ਸਾਫ ਸਫਾਈ ਆ, ਭਈਆਂ ਵਾਲਾ ਕੰਮ ਨਹੀਂ ਹੈਗਾ ਉਰੇ। ਦੇਖੋ, ਐਨ ਵਧੀਆ ਟੌਪ ਦੇ ਬਣਾਉਂਦਾ ਗਾ। ਬੱਬੂ ਨੇ ਬੜੇ ਟੌਪ ਦੇ ਕੁਲਚੇ ਬਣਾਏ ਨੇ, ਦੇਖਿਆ ਖਾ ਕੇ। ਬੜਾ ਟੌਪ ਦਾ ਕੁਲਚਾ ਬਣਾਇਆ ਹੈਗਾ। ਇੱਕ ਮੇਥੀ ਲਈ ਹੈਗੀ ਆ ਬਾਈ, ਇੱਕ ਟੋਲ ਟੈਕਸ ਤੇ ਆਪਣਾ। ਇਹ ਮੇਥੀ ਵੀ ਵੇਚਦਾ ਗਾ, ਸਾਰਾ ਕੁਛ ਇਹਦੇ ਲਵੇ ਆ, ਮਸਾਲੇ ਮਸੂਲੇ ਸਾਰਾ ਕੁਝ ਰੱਖਦਾ ਗਾ। ਤੇ ਇਹ ਤੋਂ ਲਈ ਹੈਗੀ ਮੇਥੀ ਘਰ ਵਾਸਤੇ, ਮੈਂ ਕਿਹਾ ਚੱਲ ਵਧੀਆ ਹੁੰਦੀ ਹੈਗੀ। ਆਹ ਦੁਕਾਨ ਆਉਂਦੀ, ਇਹ ਵੀ ਟੋਲ ਟੈਕਸ ਤੇ ਖੜਦਾ ਵਿਚਾਰਾ, ਇਹ ਵੀ ਬੜਾ ਵਧੀਆ ਬੰਦਾ ਹੈਗਾ। ਇਹ ਟੋਲ ਪਲਾਜ਼ਾ ਦਾ ਜਿਹੜਾ ਬੰਦ ਨਹੀਂ ਹੋ ਗਿਆ ਸਮਾਣੇ ਵਾਲਾ, ਉਹਤੇ ਖੜਦਾ ਇਹ। ਆਹ ਦੁਕਾਨ ਆ ਗਈ ਬਾਈ ਦੀ। ਤੇ ਇੱਧਰ ਸਾਹਮਣੇ ਟੋਲ ਪਲਾਜ਼ਾ ਜਿਹੜਾ ਬੰਦ ਹੋਇਆ ਹੋਇਆ ਹੈਗਾ, ਤੇ ਇੱਧਰ ਆ ਦੁਕਾਨ ਆ ਗਈ ਬਾਈ ਦੀ। ਉਦੋਂ ਬਾਅਦ ਆ ਗਏ ਤੇ ਮੈਂ ਕਿਹਾ ਚੱਲ, ਹੈਂ? ਹਲਦੀ ਚੰਦਨ, ਹਲਦੀ ਚੰਦਨ। ਬਾਈ ਕਹਿੰਦਾ ਵੀ ਹਲਦੀ ਚੰਦਨ ਲੈਣੀ ਹੈ।
ਹਲਦੀ ਚੰਦਨ ਕਰੀਮ ਲੈਣੀ।
ਹਲਦੀ ਚੰਦਨ। ਇਹੀ ਆ ਓਏ?
ਆਹੋ।
ਹੈਂ?
ਆਹ ਛਾਈਆਂ ਵਾਸਤੇ ਸਪੈਸ਼ਲ ਹੈ।
ਯਾਰ ਮੈਂ ਰੰਗ ਗੋਰਾ ਕਰਨਾ।
ਤੇਰਾ ਫੇਸ ਵਾਸ਼ ਲਾਇਆ ਕਰ, ਸਾਬਣ ਜਮੀ ਛੱਡ ਦੇ, ਆਹ ਕਰੀਮ ਲਾਇਆ ਕਰ ਫੁੱਲ।
ਇਹਦਾ ਫੇਸ ਵਾਸ਼।
ਫੇਸ ਵਾਸ਼ ਤਾਂ ਮੈਂ ਉਹ, ਨਾ ਨਾ, ਉਹਦੇ ਨਾਲ ਲਿਆ ਰੱਖਿਆ ਮੈਂਨੇ ਫੇਸ ਵਾਸ਼ ਤਾਂ।
ਆ VLCC ਤੇ ਹੀ ਵਰਤਿਆ ਕਰ।
ਨਾ ਨਾ, ਇਹ ਨਹੀਂ, ਆਹ ਜਿਹੜਾ ਥੱਲੇ OSHA।
ਓਸ਼ੀਆ, ਹਾਂ, ਇਹ ਵੀ ਘੈਂਟ।
ਹਾਂ, ਇਹ ਲਿਆ ਰੱਖਿਆ ਮੈਂ।
ਇਹ ਘੈਂਟ, ਸਾਬਣ ਬੰਦ ਕਰ ਦੇ।
ਸਾਬਣ ਤਾਂ ਮੈਂ ਹੁਣ ਲਾਉਂਦਾ ਹੀ ਨਹੀਂ।
ਸਾਬਣ ਬਸ ਆਹ ਬੰਦ ਕਰ ਦੇ। ਕਿਹੜਾ ਦੇ?
ਇੱਕ ਆਹ ਲਈ ਨਾ ਹੈਗਾ ਮੇਰੇ ਕੋਲ ਤਾਂ।
ਮੈਂ ਇਹਨੂੰ ਕਹਿ ਰਿਹਾ ਸੀਗਾ।
ਮੇਰੇ ਕੋਲ ਤਾਂ ਹੈਗਾ। ਤੇ ਇਹ ਕਹਿੰਦਾ ਸੀ, ਹੁਣ ਇਹਦੇ ਕਹਿਣ ਤੇ ਲਈ ਹੈਗੀ ਇਹ।
ਨਾ ਨਾ, ਰਿਜ਼ਲਟ ਬਹੁਤ ਵਧੀਆ ਦਾ।
ਦਾਗ ਦੂਗ ਜੇ ਖਾਸੇ ਪੈ ਰਹੇ ਨੇ, ਮੈਂ
ਲਾਇਆ ਕਰ ਪੈਣ ਵੇਲੇ ਨਾ, ਰਾਤ ਮਸਾਜ ਕਰਿਆ ਕਰ ਜਿੱਥੇ ਕਾਲਸ ਜ਼ਿਆਦਾ।
ਇਹਦੀ?
ਹਾਂ।
ਇਹ ਮੰਨਿਆ ਨਹੀਂ ਹੈਗਾ। ਇਹਨੇ ਭਾਵੇਂ 1500 ਕਿਤੇ ਹੋਰ ਲਾਤਾ।
ਲੈ।
ਮੈਨੂੰ ਇਹ ਕਿਹਾ ਸੀ, ਮੈਂ ਤੂੰ ਇਹ ਲੈ ਲੈ।
ਸਭ ਤੋਂ ਬਿਹਤਰ।
ਇਹ ਵਰਤ ਤੂੰ।
ਹੁਣ ਚੱਲ ਰਿਹਾ ਕਿ ਹਜੇ ਬੰਦ?
ਹਾਂ।
ਇਹਨੇ ਵਰਤੀ ਹੈ।
ਨਾ ਜੀ, ਨਾ ਨਾ।
ਸਹੀ ਗੱਲ ਹੈ।
ਪਤਾ ਕੀ ਆ, ਅਸੀਂ ਨਾ ਅਸਲ ਵਿੱਚ ਪਤਾ ਕੀ ਆ, ਅਸੀਂ ਨੇ ਦੇਖੀ ਸੀ ਐਡ ਕਿਸੇ ਦੀ ਮਲੇਰਕੋਟਲੇ।
ਅੱਛਾ।
ਅਸੀਂ ਉਹਦੇ ਲਵੇ ਵਗ ਗਏ, ਉਹਨੇ ਸਾਨੂੰ 1500 ਚ ਥੁੱਕ ਲਾਤਾ।
ਉਹੀ ਧੋਤਾ।
ਹਾਂ, ਨਾ, ਉਦੋਂ ਫਿਰ ਮੁੜ ਕੇ ਆਏ ਸੀ ਆ ਕੇ।
ਅੱਛਾ।
ਮੈਂ ਇਹਨੂੰ ਵਾਪਸ ਕਰ।
ਰਿਜ਼ਲਟ ਨਹੀਂ
ਫਿਰ ਵੀ ਕੁਛ ਨਾ ਕੁਛ ਤਾਂ ਰੱਖਣਾ
ਚੱਲ ਕੁਛ ਨਾ ਕੁਛ ਰੱਖਣਾ ਪਿਆ ਤੇ ਬਾਕੀ ਹੁਣ ਆਪਾਂ ਲੈਨੇ ਆਂਗੇ ਇਹ।
ਤਾਂ ਕੋਈ ਨਾ ਨਿਕਲਿਆ।
ਕੋਈ ਫਾਇਦਾ ਨਹੀਂ ਨਿਕਲਿਆ, ਮੂੰਹ ਖਰਾਬ ਕਰਤਾ ਉਹਨੇ ਮੇਰਾ।
ਇਹ ਹਰਬਲ ਹੈ ਜੀ।
ਹੋਰ ਇਹ ਹਰਬਲ ਹੈ ਨਾ। ਚਲੋ।